ਰਾਜਸਥਾਨ ਵਾਲੇ ਆ ਰਹੇ ਸੀ, ਸੱਠ ਬੱਸਾਂ ਲੈ ਕੇ, ਉਹ ਗ੍ਰਿਫਤਾਰ ਕਰ ਲਏ। ਕਿਸੇ ਬੰਦੇ ਨੂੰ ਆਉਣ ਨਹੀਂ ਦੇ ਰਹੇ। ਮੈਨੂੰ ਦੱਸੋ, ਜੇ ਇਹੀ ਪੁਲਿਸ ਕਾਲੇ ਪਾਣੀ ਨੂੰ ਕਾਲੇ ਪਾਣੀ ਨੂੰ ਬਚਾਉਣ ਲਈ ਹਿੰਮਤ ਮਾਰੇ ਤਾਂ ਕੀ ਸਾਡੇ ਪਾਣੀ ਬੰਦ ਨਹੀਂ ਹੋ ਜਾਣਗੇ? ਇਹ ਉਹ ਕੰਮ ਨਹੀਂ ਕਰ ਸਕਦੇ। ਔਰ ਸਭ ਤੋਂ ਦੁੱਖ ਦੀ ਗੱਲ, ਪੂਰੀ ਰਾਤ ਹੋ ਗਈ ਆ ਤਾਜਪੁਰ ਰੋਡ ਤੇ ਪੂਰੀਆਂ ਗੱਡੀਆਂ ਉਹਨਾਂ ਕੰਮ ਕਰਨ ਵਾਲੇ ਮਜ਼ਦੂਰਾਂ ਨੂੰ, ਤੁਹਾਨੂੰ ਪਤਾ ਉਹ ਕੌਣ ਨੇ, ਜ਼ਿਆਦਾਤਰ ਨੜਿੰਨਵੇਂ ਪਰਸੈਂਟ ਪ੍ਰਵਾਸੀ ਨੇ, ਉਹਨਾਂ ਦੇ ਸੋਹਣੇ ਸੋਹਣੇ ਨਵੇਂ ਨਵੇਂ ਕੱਪੜੇ ਪਵਾ ਕੇ ਟੈਂਕਰਾਂ ਦੇ ਵਿੱਚ, ਜਿਹੜੇ ਟੈਂਪੂ ਨੇ, ਕੈਂਟਰ ਨੇ, ਉਹਨਾਂ ਤੇ ਲਿਖ ਕੇ ਕਿ ਫਲਾਨੀ ਇੰਡਸਟਰੀ ਦਾ ਬੰਦਾ ਹੈ, ਨਵੇਂ ਕੱਪੜੇ ਪਾ ਕੇ ਦਸ ਵਜੇ ਤੱਕ ਲਿਆਂਦੇ ਜਾ ਰਹੇ ਨੇ। ਤੇ ਸਟੇਜ ਲੱਗੀ ਹੋਈ ਹੈ, ਸਟੇਜ ਕਾਰਪਟ ਵਿਛੇ ਹੋਏ ਨੇ, ਲਾਈਟਾਂ ਲੱਗੀਆਂ ਹੋਈਆਂ, ਪੂੜੀਆਂ ਛੋਲੇ ਖਵਾਏ ਜਾ ਰਹੇ ਨੇ। ਇਹ ਮਤਲਬ ਇਨਾਮ ਆ ਉਹਨਾਂ ਨੂੰ, ਇਹ ਇਨਾਮ ਦਿੱਤਾ ਜਾ ਰਿਹਾ ਉਹਨਾਂ ਨੂੰ ਕਿ ਤੁਸੀਂ ਕਾਲਾ ਪਾਣੀ ਕਰੋ, ਪੰਜਾਬ ਦਾ ਸੱਤਿਆਨਾਸ਼ ਕਰੋ। ਮੈਂ ਇੱਕ ਗੱਲ ਤੁਹਾਨੂੰ ਹੋਰ ਆਣਾ, ਹੁਣੇ ਜਿਹਾ ਇੱਕ ਅੰਦੋਲਨ ਹੋਇਆ ਸੀ, ਦੋ ਬੰਦੇ ਸਾਡੇ ਮੋਹਾਲੀ ਦੇ ਮਾਰੇ ਗਏ ਸੀ। ਅਸੀਂ ਇੱਕੋ ਗੱਲ ਕਹੀ ਸੀ ਕਿ ਬਾਹਰ ਵਾਲੇ ਨੇ ਜਿਹੜੇ, ਇਹ ਪ੍ਰਵਾਸੀ ਨੇ ਜਿਹੜੇ, ਕੀ ਇਹ ਪੰਜਾਬ ਦੇ ਹਿੱਤਾਂ ਨਾਲ ਖੜੇ ਹੋਣਗੇ? ਅੱਜ ਉਹ ਸਾਬਤ ਹੋ ਗਿਆ ਕਿ ਨਹੀਂ ਖੜੇ ਹੋਏ। ਉਹ ਇਹਨਾਂ ਇੰਡਸਟਰੀਲਿਸਟਾਂ ਨਾਲ, ਇਹਨਾਂ ਵਪਾਰੀਆਂ ਨਾਲ ਜੋ ਪੰਜਾਬ ਦਾ ਪਾਣੀ ਕਾਲਾ ਕਰ ਰਹੇ ਨੇ, ਉਹਨਾਂ ਨਾਲ ਖੜੇ ਨੇ। ਆਹੀ ਸਾਡਾ ਮਸਲਾ ਹੈ। ਜੋ ਪੰਜਾਬ ਦਾ ਹੋ ਕੇ ਪੰਜਾਬ ਦਾ ਨਹੀਂ ਹੁੰਦਾ, ਭਾਈ ਸਾਨੂੰ ਉਹ ਨਹੀਂ ਚਾਹੀਦਾ। ਮੈਂ ਅੱਜ ਅੱਜ ਪਾਣੀ ਦੇ ਮੋਰਚੇ ਤੋਂ ਇਹ ਐਲਾਨ ਕਰਦਿਆਂ, ਵੈਸੇ ਅਸੀਂ ਪੰਦਰਾਂ ਤਰੀਕ ਨੂੰ, ਜਿਸ ਦਿਨ ਦਮਨਪ੍ਰੀਤ ਦੀ ਲਾਸ਼ ਇਹਨਾਂ ਨੇ ਸੰਸਕਾਰ ਕੀਤਾ ਸੀ ਉਹਦਾ, ਸਾਡੇ ਨਾਲ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਨੇ ਵਾਅਦਾ ਕੀਤਾ ਸੀ ਕਿ ਇੱਕ ਮਹੀਨੇ ਦੇ ਅੰਦਰ ਅੰਦਰ, ਉਹ ਵੀਡੀਓ ਸਾਰੀ ਦੁਨੀਆ 'ਚ ਫੈਲੇ ਹੋਏ ਨੇ, ਕਿ ਇੱਕ ਮਹੀਨੇ ਦੇ ਅੰਦਰ ਇਹਨਾਂ ਦੀ ਵੈਰੀਫਿਕੇਸ਼ਨ ਓਰੀਜਨਲ ਡਾਕੂਮੈਂਟਸ ਤੇ ਹੋਊਗੀ ਤੇ ਇੱਥੋਂ ਦੇ ਬਣੇ ਇਹਨਾਂ ਦੇ ਆਧਾਰ ਕਾਰਡ, ਰਾਸ਼ਨ ਕਾਰਡ ਤੇ ਜੋ ਵੀ ਵੋਟਰ ਕਾਰਡ ਨੇ, ਉਹ ਰੱਦ ਕੀਤੇ ਜਾਣਗੇ।
ਪੰਦਰਾਂ ਤਰੀਕ ਨੂੰ ਇਹ ਡੇਟ ਪੂਰੀ ਹੋ ਜੂਗੀ। ਅਸੀਂ ਕਿੱਥੇ ਵੀ ਹੋਈਏ, ਬਾਹਰ ਹੋਈਏ, ਅੰਦਰ ਹੋਈਏ, ਇੱਕ ਗੱਲ ਯਾਦ ਰੱਖਿਓ ਜੇ, ਉਸ ਦਿਨ ਤੋਂ ਬਾਅਦ ਜੇ ਕੋਈ ਇਹਨਾਂ ਦੀ ਵੈਰੀਫਿਕੇਸ਼ਨ ਕਰਾਉਂਦਾ, ਸਾਡੇ ਪੰਜਾਬ ਦਾ ਵਾਸੀ ਇਹਨਾਂ ਦਾ ਰਾਸ਼ਨ ਕਾਰਡ ਬਣਾਉਂਦਾ, ਆਧਾਰ ਕਾਰਡ ਬਣਾਉਂਦਾ ਜਾਂ ਵੋਟਰ ਕਾਰਡ ਬਣਾਉਂਦਾ, ਉਹਦਾ ਸਾਰੇ ਪੰਜਾਬ ਵਾਲੇ ਬਾਈਕਾਟ ਕਰਨਗੇ।
ਜਾਂ ਮਾੜਾ ਜਿਹਾ ਪਿੱਛੇ ਹੋ ਜਾਓ ਮੇਰਾ ਬਾਈ, ਸਾਨੂੰ ਲਾਈਵ ਕੱਢ ਲੈਣ ਦਿਓ। ਲੱਤਾਂ ਫੜ ਜੋ ਫੜ ਜਾਓ।
ਉਹਦਾ ਕਾਰਨ ਹੈ ਉਹਦਾ ਕਾਰਨ ਹੈ ਸਾਡੇ ਬੰਦੇ ਬਾਹਰ ਗਏ ਨੇ, ਕੀ ਉਹ ਅੱਜ ਸਾਡੀ ਤਿੰਨ ਕਰੋੜ ਦੇ ਨੇੜੇ ਤੇੜੇ ਵਸੋਂ ਹੈ?
ਮਾਈਕ ਥੱਲੇ ਕਰ ਲਾ, ਮਾਈਕ ਥੱਲੇ ਕਰ ਲਾ। ਬਾਈ, ਮਾਈਕ ਸਾਹਮਣੇ ਨਾ ਕਰ।
ਕੀ ਸਾਡੇ ਸਾਰੇ ਪੰਜਾਬ ਦੇ ਲੋਕ ਮਿਲਾ ਕੇ ਸਾਰੀ ਦੁਨੀਆ 'ਚ ਚਾਲੀ ਲੱਖ ਬੰਦਾ ਹੈਗਾ? ਨਹੀਂ। ਔਰ ਇਹ ਚਾਲੀ ਲੱਖ ਤੋਂ ਉੱਤੇ ਅੱਜ ਤਿੰਨ ਕਰੋੜ ਦੀ ਪਾਪੂਲੇਸ਼ਨ ਤੇ ਛੋਟੇ ਜਿਹੇ ਪੰਜਾਬ 'ਚ ਪਹੁੰਚ ਗਏ ਨੇ। ਕੀ ਇਹ ਸਾਡੇ ਬੰਦੇ ਯੂਪੀ 'ਚ, ਬਿਹਾਰ 'ਚ ਜਾਂ ਇੰਗਲੈਂਡ, ਕੈਨੇਡਾ, ਅਮਰੀਕਾ 'ਚ ਹੈਗੇ ਨੇ? ਨਹੀਂ ਗੇ। ਤਾਂ ਫਿਰ ਇਹ ਏਡੀ ਵੱਡੀ ਗਿਣਤੀ 'ਚ ਸਾਡੀ ਡੈਮੋਗ੍ਰਾਫੀ ਚੇਂਜ ਕਰਨ ਆਏ ਨੇ, ਸਾਡੀ ਬਹੁਮਤ, ਪੰਜਾਬੀਆਂ ਦੀ ਬਹੁਮਤ ਘੱਟ ਕਰਨ ਆਏ ਨੇ। ਉਹਦਾ ਸਿਲਾ, ਉਹਦਾ ਅੰਜਾਮ ਅੱਜ ਅਸੀਂ ਭੁਗਤ ਰਹੇ ਹਾਂ ਕਿ ਅਸੀਂ ਸਾਰੇ ਪੰਜਾਬ ਦੇ ਕਾਲੇ ਪਾਣੀ ਬਚਾਉਣ ਆਏ ਹਾਂ ਤੇ ਪ੍ਰਵਾਸੀ ਕਾਲੇ ਬਚਾਣੀ ਪਾਣੀ ਪਾਉਣ ਵਾਲਿਆਂ ਦੇ ਨਾਲ ਖੜੇ ਨੇ। ਇਹ ਰੀਜ਼ਨ ਹੈ ਕਿ ਅਸੀਂ ਆਣੇ ਆ, ਇਹ ਕੰਮ ਕਰਨ, ਆਉਣ ਜਾਣ, ਪਰ ਇੱਥੋਂ ਦੇ ਆਧਾਰ ਕਾਰਡ, ਵੋਟ ਕਾਰਡ ਜਾਂ ਰਾਸ਼ਨ ਕਾਰਡ ਨਹੀਂ ਬਣਨਗੇ। ਅਗਲੀ ਗੱਲ, ਆ ਮੇਰੇ ਕੋਲੇ ਆਰਡਰ ਨੇ, ਇਹ ਨੈਸ਼ਨਲ ਪੋਲਿਊਸ਼ਨ ਬੋਰਡ ਦੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਤੇ ਪੰਜਾਬ ਪੋਲਿਊਸ਼ਨ ਬੋਰਡ ਦੇ ਆਰਡਰ ਨੇ ਕਿ ਕਾਲੇ ਪਾਣੀ ਆ ਜਿਹੜੇ ਤਿੰਨ ਸੈਂਟਰ ਨੇ, ਬਹਾਦਰ ਕੇ ਵਾਲਾ, ਤਾਜਪੁਰ ਰੋਡ ਵਾਲਾ ਤੇ ਫੋਕਲ ਪੁਆਇੰਟ ਵਾਲਾ, ਇਹ ਬੰਦ ਕੀਤੇ ਜਾਣ। ਪਰ ਇਹ ਬੰਦ ਨਹੀਂ ਹੋ ਰਿਹਾ। ਆਰਡਰ ਨੇ ਇਹ ਸੰਵਿਧਾਨਕ ਅਦਾਰਿਆਂ ਦੇ, ਕਨਸਟੀਟਿਊਸ਼ਨਲ ਬਾਡੀਜ਼ ਦੇ ਆਰਡਰ ਨੇ ਬਾਰਾਂ ਅਗਸਤ ਦੇ ਔਰ ਛੱਬੀ ਅਗਸਤ ਤੋਂ ਦੀ ਲਾਸਟ ਡੇਟ ਸੀ। ਹੁਣ ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਡੀਜੀਪੀ ਨੂੰ, ਲੁਧਿਆਣਾ ਪੁਲਿਸ ਸਟੇਸ਼ਨ ਦੇ ਕਮਿਸ਼ਨਰ ਨੂੰ ਤੇ ਸਾਡੇ ਮੁੱਖ ਮੰਤਰੀ ਨੂੰ ਤੇ ਪੰਜਾਬ ਸਰਕਾਰ ਨੂੰ, ਜੇ ਤੁਸੀਂ ਕਾਨੂੰਨ ਤੋੜਨ ਵਾਲਿਆਂ ਦਾ ਫੜ ਨਹੀਂ ਸਕਦੇ, ਕੇਸ ਨਹੀਂ ਬਣਾ ਸਕਦੇ, ਜੁਰਮਾਨਾ ਨਹੀਂ ਕਰ ਸਕਦੇ, ਤਾਂ ਤੁਹਾਨੂੰ ਪੰਜਾਬ ਦੇ ਕਿਸੇ ਵੀ ਬੰਦੇ ਨੂੰ ਫੜਨ ਦਾ ਹੱਕ ਹੈ? ਆਹੀ ਗੱਲ ਹੈ।
ਹੁਣ ਮੈਨੂੰ ਦੱਸੋ, ਅੱਜ ਸ਼ੇਰਾ ਜੋ ਆਪਾਂ ਪੰਜਾਬ ਦੇ ਪਾਣੀ ਬਚਾਉਣ ਆਏ ਆ, ਕਿੰਨੇ ਬੰਦੇ ਚੱਕ ਲਏ ਨੇ, ਕਿੰਨੇ ਨਾਕੇ ਲੱਗੇ ਨੇ, ਛਾਉਣੀ ਬਣਾਤੀ ਪੰਜਾਬ। ਇਹਨਾਂ ਨੂੰ ਇਹਨਾਂ ਦੇ ਉੱਤੇ ਡਰੋਨ ਘੁੰਮ ਰਹੇ ਨੇ, ਸਰਚ ਲਾਈਟਾਂ ਲੱਗੀਆਂ ਨੇ। ਮੈਂ ਆਹੀ ਦੱਸ ਰਿਹਾ ਸ਼ੇਰਾ, ਉਹਨਾਂ ਨੂੰ ਟੈਂਟ ਲਾ ਕੇ ਦਿੱਤੇ ਹੋਏ ਨੇ, ਕਾਰਪੇਟ ਵਿਛਾਏ ਹੋਏ ਨੇ, ਸਰਚ ਲਾਈਟਾਂ ਲੱਗੀਆਂ ਨੇ, ਰਾਤ ਨੂੰ ਡਰੋਨ ਘੁੰਮ ਰਹੇ ਸੀ ਉੱਥੇ ਕਿ ਕਿਤੇ ਪੰਜਾਬ ਹਿਤੈਸ਼ੀ ਕਾਲਾ ਪਾਣੀ ਬੰਦ ਕਰਾਉਣ ਨਾ ਆ ਜਾਣ। ਹੁਣ ਮੈਨੂੰ ਦੱਸੋ, ਇਹ ਮੁੱਖ ਮੰਤਰੀ, ਇਹ ਸਾਡੇ ਸਪੀਕਰ, ਬਾਕੀ ਗਵਰਨਮੈਂਟ ਜਿਹੜੀ ਇਹਨਾਂ ਥਾਵਾਂ ਤੇ ਖੜ ਕੇ ਵੀਡੀਓ ਬਣਾਉਂਦੀ ਰਹੀ ਹੈ, ਜਿਹੜੇ ਕਹਿੰਦੇ ਰਹੇ ਨੇ ਕਿ ਕਾਲੇ ਪਾਣੀ ਬੰਦ ਹੋ ਜਾਣ, ਇਹਨਾਂ ਨੂੰ ਹੁਣ ਹੁਣ ਮੇਰੀ ਤੁਹਾਨੂੰ ਇੱਕ ਸਾਰਿਆਂ ਨੂੰ, ਤੁਹਾਨੂੰ ਤੇ ਕੈਮਰਿਆਂ ਰਾਹੀਂ ਸਾਰੀ ਦੁਨੀਆ ਦੇ ਪੰਜਾਬੀਆਂ ਨੂੰ ਬੇਨਤੀ ਹੈ ਕਿ ਜਦੋਂ ਸਾਡੀ ਅਗਲੀ ਸਰਕਾਰ ਬਣੇ, ਬਿਲਕੁਲ ਜੋ ਪੰਜਾਬ ਲਈ ਖੜੂਗਾ, ਜੋ ਸ਼ੇਰਾ ਪੰਜਾਬ ਲਈ ਖੜੂਗਾ, ਔਰ ਪੰਜਾਬ ਲਈ ਹੁਣ ਤੱਕ ਕੌਣ ਖੜਦਾ ਰਿਹਾ ਤੁਹਾਨੂੰ ਪਤਾ ਹੈ, ਕੌਣ ਖੜਦਾ ਰਿਹਾ ਪੰਜਾਬ ਲਈ, ਕੌਣ ਖੜਦਾ ਰਿਹਾ? ਬਸ ਉਸੇ ਖਾਲਸੇ ਦੀ ਸਰਕਾਰ ਹੋਣੀ ਚਾਹੀਦੀ ਹੈ। ਔਰ ਮੈਂ ਤੁਹਾਨੂੰ ਇੱਕ ਹੋਰ ਦੱਸ ਦਿਆਂ ਸ਼ੇਰਾ, ਹੋਰ ਗੱਲ ਸੁਣੋ, ਖਾਲਸੇ ਦਾ ਮਤਲਬ ਕੀ ਹੈ? ਖਾਲਸ, ਪਵਿੱਤਰ, ਸ਼ੁੱਧ ਬੰਦਾ ਜਿਹੜਾ ਕਰਪਸ਼ਨ ਨਾ ਕਰੇ, ਇਨਸਾਫ ਦਾ ਸਾਥ ਦੇਵੇ, ਖਾਲਸਾ ਇਹਨੂੰ ਆਂਦੇ ਨੇ। ਔਰ ਇਸੇ ਖਾਲਸੇ ਦੀ ਰਾਜ ਕਰਨ ਦੀ ਗੱਲ ਹੈ। ਆ ਇੱਕ ਹੋਰ ਗੱਲ ਸੁਣ ਲਓ, ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਹੈ, ਉੱਥੇ ਜਿਹੜੇ ਆਪਣੇ ਪੀਜੀ ਨੇ, ਜਿਹੜੇ ਪੇਇੰਗ ਗੈਸਟ ਨੇ ਆਪਣੇ ਪੰਜਾਬ ਵਾਲੇ, ਉਹਨਾਂ ਨੂੰ ਡੰਡੇ ਮਾਰੇ ਜਾ ਰਹੇ ਨੇ। ਇਹ ਹੈ ਸਰਕਾਰ ਪੰਜਾਬ ਦੀ।